ਅੱਜ ਇਸ ਇੰਪੋਰਟੈਂਟ ਪ੍ਰੈਸ ਪਾਰਟਾ ਨੂੰ ਕਵਰ ਕਰਨ ਲਈ ਪਹੁੰਚੇ ਹਾਂ ਪੰਜਾਬ ਦੀ ਸਿਆਸਤ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਪਿਛਲੇ 25 ਸਾਲ ਰਾਜ ਕੀਤਾ ਜੇ ਮੈਂ ਗੱਲ ਕਰਾਂ 1997 ਤੋਂ ਲੈ ਕੇ 2022 ਤੱਕ ਉਹਨਾਂ ਪਾਰਟੀਆਂ ਦੇ ਕਿਰਦਾਰ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਕੀ ਬਿਆਨ ਕਰਦੇ ਨੇ ਸਾਰੇ ਪੰਜਾਬ ਦੇ ਸਾਹਮਣੇ ਨਵਜੋਧ ਖਰ ਸਿੱਧੂ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀਦਰ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ ਮੁੱਖ ਮੰਤਰੀ ਦੇ ਅਹੁਦੇ ਸੀਮਾਂ on sale ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ ਨਵਜੋਧ ਔਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾ ਉਸ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ 350 ਕਰੋੜ ਰੁਪਏ ਲੱਗੂਗਾ ਤਾਂ ਫੇਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ ਇਟ ਮੀਨਸ ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ حساب ਲਾਈਏ ਅਕਾੜੀਦਰ ਬੀਜੇਪੀ ਦਾ ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਹੈ ਜਿਹੜੇ ਦੇ ਕੇ ਉਹ ਖਰਚ ਕੀਤੇ ਹੋਣਗੇ। ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਊਗਾ ਆਪਣੀਆਂ ਚਾ ਟਿਕਟਾਂ ਲੈਣ ਦੇ ਲਈ ਚਾਹ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20000 ਕਰੋੜ ਰੁਪਏ ਦਾ ਖੂਨ ਚੂਸਿਆ ਹੋਊਗਾ। 20000 ਕਰੋੜ ਰੁਪਏ ਦੀ ਉਹਨਾਂ ਨੇ ਲੁੱਟਖੋਟ ਕੀਤੀ ਹੋਣੀ ਕਿਉਂਕਿ ਇੱਕ ਵਾਰ 500 ਦੂਜੀ ਵਾਰ 500 ਔਰ ਐਮਐਲਏ ਦੇ ਟਿਕਟ ਲੈਣ ਲਈ 5 ਲੱਖ 5 ਕਰੋੜ ਇਹ ਸਾਰੇ ਦਾ ਇਹ ਹਸਾਬ ਕਿਤਾਬ ਲਾਈਏ ਪਿਛਲੇ 20 ਸਾਲ ਦਾ ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕਰਾਪਸ਼ਨ ਜਿਹੜੀ ਆ ਆਫੀਸ਼ੀਅਲੀ ਕਰਾਪਸ਼ਨ ਜਿਹੜੀ ਆ ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ 100 ਗੁਣਾ ਵਧਾ ਕੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ ਤਾਂ ਹੀ ਪੰਜਾਬ ਦੇ ਦਲਤ ਵਰਗ ਦੇ ਵਜੀਫੇ ਅਨਸੂਚਿਤ ਜਾਤੀਆਂ ਜਨ ਜਾਤੀਆਂ ਦੇ ਵਜੀਫੇ ਸਕਾਲਰਸ਼ਿਪ ਸਕੈਮ ਹੋਏ ਪੈਸੇ ਖਾਦੇ ਗਏ ਤਾਂ ਹੀ ਜਿਹੜੀਆਂ ਸਾਡੀਆਂ ਨਸ਼ਾ ਛਡਾਊ ਸੈਂਟਰ ਦੇ ਅੰਦਰ ਮੈਡੀਸਨ ਵਿਕਦੀਆਂ ਸੀ ਉਹਨਾਂ ਦੇ ਅੰਦਰ ਵੱਡੇ ਪੱਦਰ ਤੇ ਕਪੜੇ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ mafia ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ਸ਼ਰਾਬ ਦਾ mafia ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ٹرانسپورٹ دا مافیا چلیا یہ جڑے مافیا نے جڑے پچھلے بیس سال سو بائی تو پہلے پیدا ہوئے ڈیو ٹائگرس پارٹی کرپشن کا بی جے پی جڑا وہ کانگریس کرپشن کا اڈا بن چکے کھلی کال وہ ان دونوں پارٹیاں راج دمے چ جیڑا سب تاخڑا سنیل جاخڑ جی جتی جنتا پارٹی مکھ منتری کڑا چلایا انہوں نے کیونکہ ہوندہ مکھ منتری چھوٹا ہوندہ پارٹی دا پردان ہمیشہ وڈا ہوندہ گا اور متری جا اپنٹ پارٹی کا پردان کردہ ہوں گا کیپٹن صاحب ਜਿਹਦੇ ਬਾਰੇ ਨਵਜੋਧ ਕੌਰ ਸਿੱਧੂ ਜੀ ਕਹਿੰਦੇ ਨੇ ਕਿ 500 ਕਰੋੜ ਰੁਪਏ ਦੀ ਕਰਾਪਸ਼ਨ ਹੋਈ ਆ ਚਰਨਜੀਤ ਸਿੰਘ ਚੰਨੀ ਜਿਹਦੇ ਬਾਰੇ ਜਾਖੜ ਸਾਹਿਬ ਕਹਿੰਦੇ ਨੇ ਕਿ ਮੈਂ ਵੀ ਸੁਣਿਆ 350 ਕਰੋੜ ਰੁਪਏ ਔਰ ਚੰਨੀ ਸਾਹਿਬ ਦੇ ਭਤੀਜੇ ਕੋਲੋਂ ਲਗਭਗ 10 ਕਰੋੜ ਰੁਪਏ ਦੇ ਕਰੀਬ ਰਿਕਵਰੀ ਦਾ ਹੋਣਾ ਅਜੋ ਕੇਸ ਜਿਹੜਾ ਅਨਰਵ ਅਦਾਲਤ ਦੇ ਵਿੱਚ ਚੱਲਦਾਗਾ ਸਵੇਰਾ ਕਹਿਣ ਦਾ ਪਾਵ ਆ ਕਿ ਪਿਛਲੇ 20 ਤੋਂ ਲੱਗੇ 25 ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਆ ਉਹ ਮੰਤਰੀਆਂ ਦੀ ਸੇਲ ਲਾਉਂਦੀ ਰਹੀ ਆ ਉਹ ਮੁੱਖ ਮੰਤਰੀ ਦੀ ਸੇਲ ਲਾਉਂਦੀ ਰਹੀ ਆ ਉਹ ਟਿਕਟਾਂ ਦੀ ਸੇਲ ਲਾਉਂਦੀ ਰਹੀ ਆ ਇਹੀ ਜਖੜ ਸਾਹਿਬ ਉਸੇ ਪਾਰਟੀ 'ਚ ਹੁੰਦੇ ਸੀ ਜਿਹੜੀ ਸੇਲ ਲਾਉਂਦੀ ਸੀਗੀ ਉਦੋਂ ਇਹਨਾਂ ਨੇ ਆਪਣਾ ਧਰਮ ਨਹੀਂ ਨਵਾਇਆ ਉਦੋਂ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜਨਤਕ ਤੌਰ ਤੇ ਵੀ ਦੱਸਿਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਕ ਬਕਾਊ ਪਾਰਟੀ ਆ ਕਾਂਗਰਸ ਪਾਰਟੀ ਜਿਹੜੀ ਆ ਉਹ ਵਿਕਦੀ ਆ ਕਾਂਗਰਸ ਪਾਰਟੀ ਜਿਹੜੇ ਆਉਦੇ ਨੇ ਉਹ ਵੇਚੇ ਜਾਂਦੇ ਨੇਗੇ ਪਰ ਲੇਕਿਨ ਅਫਸੋਸ ਇਹ ਸਾਰਾ ਪੈਸਾ ਪੰਜਾਬ ਦੇ ਗਰੀਬ ਲੋਕਾਂ ਦਾ ਲੁੱਟਿਆ ਗਿਆ ਪੰਜਾਬ ਦੇ ਕਿਸਾਨ ਦਾ ਲੁੱਟਿਆ ਗਿਆ ਪੰਜਾਬ ਦੇ ਵਪਾਰੀ ਦਾ ਲੁੱਟਿਆ ਗਿਆ ਪੰਜਾਬ ਦੇ ਦਲਤ ਵਰਗ ਦੀਆਂ ਮਿਲਦੀਆਂ ਜਿਹੜੀਆਂ ਸਹੂਲਤਾਂ ਸੀ ਉਹਨਾਂ ਨੂੰ ਖਾਧਾ ਗਿਆ ਪੰਜਾਬ ਦੇ ਮਲਾਜਮਾਂ ਦਾ ਲੁੱਟਿਆ ਗਿਆ ਕਿਉਂਕਿ ਡੈਫੀਨਟਲੀ ਆ ਜਦੋਂ ਜਿਹੜਾ 5 ਕਰੋੜ ਦੇ ਕੇ ਲੱਗਿਆਗਾ ਤਾਂ ਰეკਮੈਂਡੇਸ਼ਨ ਕਰਨ ਦੇ ਲਈ ਟ੍ਰਾਂਸਫਰ ਉਹ ਪੈਸੇ ਲੈਂਦੇ ਹੋਣਗੇ ਸਵੇਰਾ ਕਹਿਣ ਦਾ ਭਾਵਾ ਕਿ ਅੱਜ ਪੰਜਾਬ ਦੇ ਸਾਹਮਣੇ ਇੱਕ ਤਸਵੀਰ ਆ 24 ਘੰਟੇ ਤੋਂ ਬਾਅਦ ਦਾ ਸਮਾਂ ਹੋ ਗਿਆ ਨਾ ਕਾਂਗਰਸ ਪਾਰਟੀ ਜਵਾਬ ਦੇ ਰਹੀ ਆ ਨਾ ਭਾਰਤੀ ਜਨਤਾ ਪਾਰਟੀ ਜਵਾਬ ਦੇ ਰਹੀ ਆ ਕਿਉਂਕਿ ਜਾਖੜ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇ ਕਿ ਪਹਿਲਾ ਹੋ ਕਾਂਗਰਸ ਪਾਰਟੀ ਦਾ ਐਸਐਸਆਰ ਕੈਪਟਨ ਸਾਹਿਬ ਅੱਜ ਭਾਰਤੀ ਜਨਤਾ ਪਾਰਟੀ ਦਾ ਐਸਐਸਆਰ ਨੇ ਪਹਿਲਾ ਹੋ ਕਾਂਗਰਸ ਪਾਰਟੀ ਦਾ ਐਸਐਸਆਰ ਸੀਗੇ ਇਹਨਾਂ ਦੀ ਹਾਈ ਕਮਾਂਡ ਨੇ ਇੱਕ ਬਾਰ ਬਣੀ ਦੱਸਿਆ ਕਿ ਇਹ ਸੱਚਾ ਜਾਂ ਝੂਠ ਆ ਇੱਕ ਵੀ ਸਟੇਟਮੈਂਟ 24 ਘੰਟੇ ਬੀਤਣ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਈ ਕੀ ਇਹ ਸੱਚਾ ਕਿ ਕਾਂਗਰਸ ਪਾਰਟੀ ਦੇ ਉਸ ਸਮੇਂ ਦੇ ਮੁੱਖ ਮੰਤਰੀ ਦੀ ਪਾਕਿਸਤਾਨ ਦੀ ਕਮੈਲਾ ਮਿੱਤਰ ਦੇ ਰਾਹੀਂ ਜੋ ਪੈਸਾ ਉਸ ਸਮੇਂ ਦਾ ਜਿਹੜਾ mafiya ਰਾਜ ਇਕੱਠਾ ਹੋਇਆ ਕੀ ਉਹ ਪੈਸਾ ਕਿੱਥੇ ਗਿਆ ਉਹਦਾ ਵੀਜਾ ਕਿ ਭਾਰਤੀ ਜਨਤਾ ਪਾਰਟੀ ਲਾਉਂਦੀ ਸੀ ਕਿ ਕੈਪਟਨ ਸਾਹਿਬ ਦੀ ਬਾਹ ਮੋੜ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਗਿਆ ਕਿਉਂਕਿ ਕਾਂਗਰਸ ਦੇ ਰਾਜ ਦੇ ਸਮੇਂ ਪੂਰੀ ਵੱਡੀ ਲੁੱਟ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਈ ਸੀ ਕਿਸ ਤਰ੍ਹਾਂ ਆਰਗੇਨਾਈਜ ਆਰਗੇਨਾਈਜ਼ ਤਰੀਕੇ ਦੇ ਨਾਲ ਲੁੱਟ ਜਿਹੜੀ ਆ ਉਹ ਲੋਕਾਂ ਦੀ ਹੋ ਰਹੀ ਸੀ ਬੱਚਾ ਬੱਚਾ ਜਾਣਦਾ ਕਿ ਸਾਰੇ ਉਹਦੇ ਜਿਹੜੇ ਨੇ ਕਾਂਗਰਸ ਪਾਰਟੀ ਦੇ ਇਹ ਆਪ ਕਹਿੰਦੇ ਹੁੰਦੇ ਸੀ ਕਾਂਗਰਸੀ ਸਾਰੇ ਕਿ ਜੀ ਸਾਰੇ ਉਹਦੇ ਜਿਹੜੇ ਨੇਗੇ ਉਹ ਕੈਪਟਨ ਸਾਹਿਬ ਦੇ ਉਹਨਾਂ ਦੇ ਦੋਸਤ ਦਿੰਦੇ ਨੇਗੇ ਤੁਹਾਨੂੰ ਯਾਦ ਹੋਊਗਾ ਬਹੁਤ ਸਾਰੇ ਉਹਦੇ यूपी ਦੇ ਜਿਹੜੇ ਸਾਬਕਾ ਬਿਊਰੋਕ੍ਰੇਟ ਸੀ यूपी ਦੇ ਜਿਹੜੇ ਸਾਬਕਾ ਜੱਜ ਸੀ ਉਹਨਾਂ ਨੂੰ ਪੰਜਾਬ ਦੀ ਹਿਊਮਰਾਈਸਟ ਦੇ ਅੰਦਰ ਪੰਜਾਬ ਦੀਆਂ ਵੱਡੀਆਂ-ਵੱਡੀਆਂ ਪੋਸਟਾਂ ਦੇ ਉੱਤੇ ਲਾਇਆ ਗਿਆ ਸੀਗਾ ਜਿਹੜੇ ਸਿੱਧੇ ਜਾਂ ਸਿੱਧੇ ਢੰਗ ਨਾਲ ਉਸ ਮਹਿਲਾ ਮਿੱਤਰ ਦੇ ਨਾਲ ਸੰਬੰਧ ਰੱਖਦੇ ਸੀ ਸੋ ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਜਾਖੜ ਸਾਹਿਬ ਦੇ ਪੁਰਾਣੇ ਰੋਲ ਬਾਰੇ ਕੈਪਟਨ ਸਾਹਿਬ ਦੇ ਪੁਰਾਣੇ ਰੋਲ ਬਾਰੇ ਨਵਜੋਤ ਸਿੰਘ ਸਿੱਧੂ ਦੇ ਪੁਰਾਣੇ ਰੋਲ ਬਾਰੇ ਨਵਜੋਤ ਕੌਰ ਸਿੱਧੂ ਦੇ ਪੁਰਾਣੇ ਰੋਲ ਬਾਰੇ ਜਨਤਕ ਤੌਰ ਤੇ ਦੱਸਣਾ ਚਾਹੀਦਾ ਕਿ ਕਿੰਨੀ ਵੱਡੀ ਕ੍ਰਾਪਸ਼ਨ ਜਿਹੜੀ ਹੁੰਦੀ ਸੀ ਪਰ ਅੱਜ ਪੰਜਾਬ ਦੇ ਲੋਕਾਂ ਨੂੰ ਗੱਲ ਸਾਹਮਣੇ ਆ ਗਈ ਚਾਹੇ ਉਹ ਕਾਂਗਰਸ ਪਾਰਟੀ ਆ ਚਾਹੇ ਭਾਰਤੀ ਜਨਤਾ ਪਾਰਟੀ ਆ ਇਹ ਸਾਰੀਆਂ ਪਾਰਟੀਆਂ ਕ੍ਰਾਪਸ਼ਨ ਦਾ ਸਹਾਰਾ ਲੈ ਕੇ ਕ੍ਰਾਪਸ਼ਨ ਨੂੰ ਕੇਂਦਰ ਬਿੰਦੂ ਕਰਕੇ ਫਿਰ ਲੋਕਾਂ ਨੂੰ ਪਰਵਾਉਂਦੀਆਂ ਲਗੀਆਂ پھر راج دیا نے یہ تا پاسیبل ہوا گا جی اچھا تین کروڑی نے آم آدمی پارٹی بنائی جب پچانوے ایم ایل اے آم آدمی پارٹی نے جائے جب جی تیار نے سامنے لیان دی پنجاب دے اماندار سیاست دان سردار بھگوت مان جی نے انہوں نے جڑ جڑیا ہے پٹی لوکا دسیا ਕਿ ਕਿਸ ਤਰ੍ਹਾਂ ਕਾਲੀ ਦਲ ਪੰਜਾਬ ਨੂੰ ਖਾ ਰਿਆ ਕਿਸ ਤਰ੍ਹਾਂ ਗੁਰਦੁਆਰਿਆਂ ਤੇ ਕਬਜ਼ਾ ਕਰਕੇ 골ਕਾਂ ਦਾ ਪੈਸਾ ਖਾਦਾ ਜਾ ਰਿਆ ਕਿਸ ਤਰ੍ਹਾਂ ਕਾਂਗਰਸ ਪਾਰਟੀ ਰਾਜ ਚੱਕੇ ਕਰਪਸ਼ਨ ਕਰਦੀ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਰਪਸ਼ਨ ਕਰਦੀ ਆ ਇਹ ਗੱਲ ਅੱਜ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਸਾਫ਼ ਹੋ ਗਈ ਸਪਸ਼ਟ ਹੋ ਗਈ ਨਵਜੋਤ कौर ਸਿੱਧੂ ਦੇ ਬਿਆਨ ਤੋਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨਗੀਆਂ ਇਹ ਕਰਪਸ਼ਨ ਦਾ ਸਹਾਰਾ ਲੈ ਕੇ ਰਾਜ ਕਰਦੀਆਂ ਨਗੀਆਂ ਪਰਾਜ 3 ਕਰੋੜ ਪੰਜਾਬੀ ਜਣੇ ਉਹ ਸੁਰਖਰੂ ਲੱਗੇ ਅੱਜ ਪੰਜਾਬ ਦੇ ਦਲਤਾਂ ਤੇ ਅਤਿਆਚਾਰ ਨਹੀਂ ਹੋ ਰਿਹਾ ਅੱਜ ਪੰਜਾਬ ਦੇ ਦਲਤ ਵਿਦਿਆਰਥੀਆਂ ਦਾ ਵਜੀਫਵਾ ਨਹੀਂ ਖਾਦਾ ਜਾ ਰਿਹਾ ਅੱਜ ਕੋਈ ਸਕਾਲਰਸ਼ਿਪ ਸਕੈਮ ਨਹੀਂ ਹੋ ਰਿਹਾ ਅੱਜ ਕੋਈ ਟਰਾਂਸਪੋਰਟ ਦਾ ਸਕੈਮ ਨਹੀਂ ਹੋ ਰਿਹਾ ਅੱਜ ਕੋਈ ਲੈਂਡ ਦੇ ਸਕੈਮ ਨਹੀਂ ਹੋ ਰਹੇ ਇਹ ਤਾਂ ਹੀ ਪੋਸੀਬਲ ਹੋਇਆਗਾ ਜੇ 3 ਕਰੋੜ ਪੰਜਾਬੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਚ ਲਿਆਂਦੀ। ਸੋ ਮੈਂ ਚੈਲੰਜ ਕਰਦਾ ਕਾਂਗਰਸ ਦੀ ਹਾਈ ਕਮਾਂਡ ਨੂੰ ਮੈਂ ਚੈਲੰਜ ਕਰਦਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਤੁਸੀਂ ਚੁੱਪ ਕਿਉਂ ਹੋਗੇ? ਕੀ ਤੁਸੀਂ ਇਸ ਕ腐ਸ਼ਨ ਦੇ ਹਿੱਸੇਦਾਰ ਹੋ? ਕੀ ਤੁਹਾਡਾ ਇਸ ਕ腐ਸ਼ਨ ਦੇ ਨਾਲ ਜੁੜਦਾਗਾ? ਕੀ ਤੁਸੀਂ ਸਾਰੇ ਪੈਸੇ ਲੈ ਕੇ ਮੁੱਖ ਮੰਤਰੀ ਵੇਚਦੇ ਹੋਗੇ? ਪਹਿਲਾਂ ਬ੍ਰਾਂਡਿੰਗ ਕਰਦੇ ਹੋ ਫਿਰ ਵੇਚਦੇ ਹੋਗੇ ਫਿਰ ਪੈਸਾ ਇਕੱਠਾ ਕਰਦੇ ਹੋਗੇ ਸਵਾਜ ਮੈਂ ਸਮਝਦਾ ਪੰਜਾਬ ਦੇ 3 ਕਰੋੜ ਜਿਹੜੇ ਲੋਕ ਨੇ ਕਿ ਉਹ ਅੱਜ ਇਸ ਗੱਲ ਤੇ ਮਾਣ ਮਹਿਸੂਸ ਕਰ ਰਹੇ ਨੇ ਕਿ ਪੰਜਾਬ ਦੇ ਅੰਦਰ ਅਸੀਂ ਪਹਿਲੀ ਵਾਰ ਇਮਾਨਦਾਰ ਲੋਕਾਂ ਦੀ ਸਰਕਾਰ ਬਣਾਈ ਆ ਨਹੀਂ ਤਾਂ ਉੱਤਰਕਾਟੋਂ ਮੈਂ ਚੜਾਂ ਇੱਕ ਹਾਰ ਜਾਂਦਾ ਸੀ 5 ਸਾਲ ਫਿਰ ਦੂਜਾ 5 ਸਾਲ ਪੰਜ-ਪੰਜ ਸਾਲ ਦੀਆਂ ਬਾਰੀਆਂ ਬੰਨੀਆਂ ਸਿਕੀਆਂ ਜਦੋਂ ਬਾਰੀ ਤੋੜੀ ਸਰਦਾਰ ਭਗਵੰਤ ਸਿੰਘ ਮਾਣ ਜੀ ਨੇ ਜਦੋਂ ਬਾਰੀ ਤੋੜੀ ਆਮ ਆਦਮੀ ਪਾਰਟੀ ਨੇ ਤਾਂ ਫਿਰ ਮੈਂ ਸਮਝਦਾ ਅਜ ਇਨਸਾਫ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲਣ ਲੱਗਿਆ ਅੱਜ ਪੰਜਾਬ ਦੇ ਅੰਦਰ ਸਕੂਲ ਆਫ ਫੈਮਿਨਸ ਬਣਨ ਲੱਗੇ ਨੇਗੇ ਅੱਜ ਪੰਜਾਬ ਦੇ ਬੱਚੇ ਸਪੋਰਟਸ ਦੇ ਅੰਦਰ ਖੇਡਾਂ ਤੱਕੇ ਜਾ ਰਹੇ ਨੇਗੇ 3000 ਖੇਡ ਦੇ ਸਟੇਡੀਅਮ ਬਣ ਰਹੇ ਨੇਗੇ ਪੰਜਾਬ ਦੇ ਲੋਕਾਂ ਦਾ 10 ਲੱਖ ਰੁਪਏ ਤੱਕ ਦਾ ਜਿਹੜਾ ਬੀਮਾ ਅਸੀਂ ਕਰਵਾਉਣ ਜਾ ਰਹੇ ਹਾਂ ਸੋ ਵੱਡੀਆਂ ਸਹੂਲਤਾਂ ਜਿਹੜੀਆਂ ਪੰਜਾਬ 'ਚ ਉਹ ਪਿਛਲੇ 3 3.5 ਸਾਲਾਂ 'ਚ ਪੰਜਾਬ ਨੂੰ ਮਿਲੀਆਂ ਰਹੀਆਂ 300 ਯੂਨਟ ਬਿਜਲੀ ਇਹ ਤਾਂ ਹੀ ਪੋਸੀਬਲ ਹੋ ਸਕਿਆਗਾ ਜੇ ਪੰਜਾਬ ਦੇ ਅੰਦਰੋਂ ਕਰਪਸ਼ਨ ਦਾ ਖਾਤਮਾ ਹੋਇਆਗਾ ਜੇ ਪੰਜਾਬ ਨੂੰ ਅਸੀਂ ਕਰਪਸ਼ਨ ਮੁਕਤ ਬਣਾਇਆਗਾ ਜੇ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਰਹਿਤ ਬਣਾਇਆਗਾ ਨਹੀਂ ਤਾਂ ਜੋ ਨਵਜੋਧਕਰ ਸਿੱਧੂ ਬੋਲ ਰਹੀ ਆ ਉਹ ਤੋਂ ਸਪਸ਼ਟ ਆ ਕਿ ਇਹਨਾਂ ਦੇ ਮਾਮਲਿਆਂ ਦੇ ਵਿੱਚ ਕਰਪਸ਼ਨ ਨਾਲ ਦੇ ਪੈਸੇ ਦੇ ਕੇ ਅਹੁਦੇ ਲੈ ਜਾਂਦੇ ਸੀ ਫਿਰ ਉਹ ਪੈਸੇ ਪੂਰੇ ਕੀਤੇ ਜਾਂਦੇ ਸੀ ਔਰ ਲੋਕਾਂ ਦੀ ਲੁੱਟ ਖੋਟ ਕੀਤੀ ਜਾਂਦੀ ਸੀ ਸੋ ਮੇਰਾ ਸਿੱਧਾ ਇੱਕ ਵਾਰ ਫੇਰ ਬੀਜੇਪੀ ਦੀ ਹਾਈ ਕਮਾਂਡ ਨੂੰ ਔਰ ਕਾਂਗਰਸ ਦੀ ਹਾਈ ਕਮਾਂਡ ਨੂੰ ਚੈਰਾਂ ਜਾ ਕੇ 24 ਘੰਟਿਆਂ ਦੇ ਅੰਦਰ ਅੰਦਰ ਜਵਾਬ ਦਿਓ ਔਰ ਤਾਂ ਕਿ ਪੰਜਾਬ ਦੇ ਲੋਕ ਸੰਸਦ